ਵਧੀਆ ਪ੍ਰੇਰਨਾ ਮਿਲਦੀ ਹੈ ਹੋਰਾਂ ਨੂੰ ਦੇਖ ਹਨਾ, ਇਹ ਚੀਜ਼ ਦੇਖ ਕੇ ਸਿੱਖਣ ਨੂੰ ਮਿਲਦਾ ਹਨਾ, ਬਾਕੀ ਵੀ ਨਿਕਲਣ ਇਹ ਚੀਜ਼ ਦੇ ਵਿੱਚੋਂ।
ਹੂੰ ਹੂੰ ਹਾਂ,
ਭਲੇ ਦਾ ਕੰਮ ਹੀ ਹੈ। ਹਾਂ, ਬਹੁਤ ਭਲੇ ਦਾ ਕੰਮ ਕਰ ਰਿਹਾ।
ਚਲੋ ਕਿਸੇ ਬੱਚਾ, ਕੋਈ ਬੱਚਾ ਮਤਲਬ ਆਪਣੇ ਨਸ਼ਿਆਂ ਤੋਂ ਰਹਿਤ ਹੋ ਜੇ,
ਹਾਂ ਹਾਂਜੀ,
ਹਾਂ, ਐਡੋ ਵੱਡੀ ਗੱਲ ਕੀ ਹੋ ਸਕਦੀ ਹੈ।
ਬਹੁਤ ਵਧੀਆ ਗੱਲ ਹੈ।
ਸਹੀ ਗੱਲ ਆ, ਸੇਵਾ ਜੀ ਨਾਲੇ ਹਨਾ।
ਹਾਂ।
ਆ ਲਓ ਵੀਰੇ, ਤੁਹਾਡਾ ਇਹ ਨਾਮ ਆ।
ਠੀਕ ਹੈ ਵੀਰੇ, thank you ਵੀਰੇ।
ਠੀਕ ਆ, ਨਾ ਨਾ ਕੋਈ ਚੱਕਰ ਨਹੀਂ। ਕਿਵੇਂ ਹੁੰਦੇ ਨੇ ਆਪਣੇ ਬਲੌਗ, ਉਹ ਦੱਸੋ ਯਾਰ।
ਬਹੁਤ ਵਧੀਆ ਕੰਮ ਕਰਦੇ ਹੋ ਬਾਈ। ਵਧੀਆ ਵੀਰੇ, ਵਧੀਆ, ਓਕੇ
ਜਿਵੇਂ ਮਾਣੇ ਨੂੰ ਵੀ ਇਹੀ ਗੱਲ ਕਹਿੰਦੇ ਸੀ, ਤੁਹਾਡੀ ਜ਼ਿੰਦਗੀ ਆ ਤੁਹਾਡੇ ਹੱਥ ਆ, ਕਿਉਂ ਵੀ ਇਹਨੇ ਹਿੰਮਤ ਕਰੀ ਆ ਵੀਰ ਨੇ, ਆਪਦਾ ਸੈੱਟ ਆਪਦੇ ਪਰਿਵਾਰ ਚ ਹੱਸਦਾ ਖੇਡਦਾ। ਠੀਕ ਆ,
ਹੋਰ ਸਾਰੇ ਛੱਡਣਗੇ, ਵਧੀਆ ਹੀ ਹੈ ਬਾਈ, ਘਟੂਗਾ ਨਾ ਤਾਂ।
ਹਾਂ। ਕਿਵੇਂ ਹੁੰਦੇ ਨੇ ਬਲੌਗ ਆਪਣੇ?
ਪੂਰੇ ਵਧੀਆ ਜੀ।
ਜਦੋਂ ਉਹਦੇ ਪਰ ਦੇਖਿਆ ਸੀ ਲਾਈਵ ਜਿਹਦੇ ਨਾਮ 'ਚ ਕੱਢਦੇ ਸੀ।
ਹਾਂਜੀ ਹਾਂਜੀ, ਮੈਂ ਸਵੇਰੇ ਮੈਂ ਉਦੋਂ ਡਿਊਟੀ ਜਾਂਦਾ ਸੀਗਾ ਤੁਹਾਡੇ ਸਾਹਮਣੇ ਨਹੀਂ ਬਾਬਾ ਟੇਕ ਸਿੰਘ ਗੁਰਦੁਆਰਾ ਆਪਣੇ ਸਾਹਮਣੇ ਕੋਠੀ ਮਿਸਤਰੀਆਂ ਦੀ, ਮੈਂ ਉੱਥੇ ਜੋਬ ਕਰਦਾ ਹੈਗਾ ਤੇ ਉਹ ਇੱਥੇ ਰਹਿੰਦੇ ਨੇਗੇ।
ਅੱਛਾ, ਹਾਂ, ਅੱਛਾ, ਉੱਥੇ ਜੌਬ। ਹਾਂ ਹਾਂ ਹਾਂ, ਨਹੀਂ ਵਧੀਆ ਵਧੀਆ।
ਸੋ ਬਹੁਤ ਵਧੀਆ ਤੁਹਾਡਾ ਕੰਮ ਹੈ ਜੀ। ਚਾਹ ਤਿਆਰ ਆ ਜੀ।
ਨਾ ਨਾ ਬਸ ਵੀਰੇ ਬਸ।
ਹਾਂ ਠੀਕ ਹੈ।
ਇਹਦਾ ਕੋਈ ਹੱਲ ਹੈਗਾ ਕਿਸੇ ਨੂੰ ਦੱਸਿਓ ਵੀਰੇ, ਪਤਾ ਹੋਵੇ।
ਹੋਰ ਯਾਰ, ਕੀ ਹੱਲ ਕਰੀਏ ਇਹਦਾ ਯਾਰ?
ਦਰਸ਼ਕਾਂ ਤੋਂ ਪੁੱਛਿਆ ਵੀ ਜੇ ਕਿਸੇ ਕੋਲੇ ਹੋਇਆ ਹੱਲ, ਆ ਕੇ ਕਹਿੰਦੇ ਹੁੰਦੇ ਨੇ ਪਤਾ ਨਹੀਂ ਕਿਉਂ ਮੰਨਿਆ ਐ ਖਵਾਉਂਦੇ ਬਾਬੇ ਦੇਗ।
ਟਾਕਰ ਤੁਹਾਨੂੰ ਚੰਗਾ ਵਾਹ ਵਾਸਤਾ ਰਿਹਾ ਟਾਕਰ ਜਿਉਂਦੇ ਤੋਂ ਨਲਕਾ ਲਾ ਕੇ ਆ ਮੈਂ ਖੇਤ, ਮੇਰੇ ਨਲਕਿਆਂ ਦਾ ਕੰਮ ਸੀ ਵੀਰੇ, ਮੇਰੇ ਨਲਕਿਆਂ ਵਾਲੀ ਵੇਰਵਾ ਪੈਂਦਾ, ਮੇਰਾ ਨਾਂ ਹੈ।
ਅੱਛਾ ਜੀ। ਹੂੰ ਗਿਣਵੇਂ ਮਿੰਟਾਂ 'ਚ ਟਰਾਲੀ ਖਾਲੀ ਕਰਤੀ ਮਿੱਤਰੋ, ਗਿਣਵੇਂ ਮਿੰਟਾਂ 'ਚ। Welcome to my vlog, ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ ਤਿੰਨ ਸੌ ਇਕੱਤਰਵਾਂ ਦਿਨ ਮਿੱਤਰੋ। ਧੁੰਦ ਬਹੁਤ ਪਈ ਆ, ਠੰਡ ਵੀ ਵੱਧ ਗਈ ਤੇ ਸਕੂਲ ਦੇ ਬੱਚਿਆਂ ਦਾ ਟਾਈਮ ਵੀ ਫਿਰ ਲੇਟ ਕਰ ਦਿੱਤਾ। ਨੌ ਕੁ ਵਜੇ ਦੇਖਦੇ ਹਾਂ ਵੈਨ ਕਿੰਨੇ ਵਜੇ ਆਉਂਦੀ ਹੈ। ਨੌ ਕੁ ਦਾ ਟਾਈਮ ਹੈ ਤੇ ਅਸੀਂ ਆ ਚੁੱਕੇ ਹਾਂ ਪਹੀ 'ਚ, ਤੇ ਆਏ ਵੀ ਅੱਜ ਪੈਦਲ ਆ ਸੀ ਕਿਉਂਕਿ ਹੁਣ ਸਰਦੀਆਂ ਕਰਕੇ ਮੋਟਰਸਾਈਕਲ ਲੋਟ ਨਹੀਂ ਰਹਿੰਦਾ, ਤਾਂ ਕਰਕੇ ਅਸੀਂ ਪੈਦਲ ਹੀ ਸੈਰ ਕਰਦੇ ਨੇ ਮਿੱਤਰੋ। ਹੋਰ ਸੁਣਾਓ ਕਿਆ ਬਣਦਾ? ਹਾਂਜੀ ਕਰਮਨ ਜੀ, ਕਿਵੇਂ ਜਿਹਾ ਲੱਗ ਰਿਹਾ ਅੱਜ ਇੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ? ਹੈਂ, ਬੋਲ ਕੇ ਵੀ ਦੱਸ, ਹੱਸ ਜੇ ਪਿਆ ਗਲਾ। ਕੈਸਾ ਲੱਗ ਰਹਾ ਹੈ? ਅੱਛਾ ਲੱਗ ਰਹਾ ਹੈ ਜਾਂ ਨਹੀਂ ਅੱਛਾ ਲੱਗ ਰਹਾ ਹੈ? ਕੰਮ ਤਾਂ ਕੰਪਲੀਟ ਆ ਸਕੂਲ ਦਾ? ਕੰਮ ਕੰਮ ਕੰਪਲੀਟ ਆ ਮਿੱਤਰੋ ਇਹਦਾ। ਠੀਕ ਆ, ਅੱਜ ਜਾ ਰਿਹਾ ਪਹਿਲੇ ਦਿਨ ਛੁੱਟੀਆਂ ਤੋਂ ਬਾਅਦ। ਮਿੱਤਰੋ ਆ ਸਾਡੇ ਫਿਰ ਰਹਿੰਦੇ ਸੀ ਬਾਈ, ਇਹ ਵੀ ਸਾਨੂੰ ਅੱਜ ਟਾਈਮ ਜਿਹਾ ਲੱਗਿਆ ਵੰਡ ਦੀਏ। ਚੀਨੇ ਨੂੰ ਕਿਹਾ ਵੀ ਆ ਕੇ ਲੈ ਜਾ, ਵਿੱਚ ਤਾਂ ਕੁਛ ਲੈ ਗਏ ਜੀ, ਕੁੜਤੇ ਕੜਤੇ ਵੀ ਐਵੇਂ ਵਿੱਚ ਤਾਂ ਆ ਕੇ ਘਰੋਂ। ਇਹ ਮਿੱਤਰੋ ਆ ਸਮਾਨ ਜਿਹਾ ਵੰਡਣ ਵਾਲਾ ਪਿਆ ਸੀ, ਇਹ ਆਪਾਂ ਮੈਂ ਕਿਹਾ ਵੰਡ ਦਈਏ ਅੱਜ। ਚੀਨੇ ਨੂੰ ਉਡੀਕ ਰਹੇ ਹਾਂ, ਚੀਨਾ ਆ ਰਿਹਾ। ਹਾਂਜੀ ਵਧੀਆ ਵਧੀਆ ਵਧੀਆ।
ਹਾਂਜੀ, ਕਿਵੇਂ ਹੋ? ਠੀਕ ਹੋ?
ਵੰਡ ਦਈਏ ਫਿਰ, ਮੈਂ ਕਿਹਾ ਯਾਰ ਘੋਲ ਹੋਈ ਜਾਂਦੀ ਆ।
ਹੋਰ ਆਪਾਂ ਨਿਬੇੜ ਦਿੰਦੇ ਆ
ਨੰਬਰ ਜੇ ਕੁਛ ਤਾਂ ਲੈ ਗਏ, ਕੁੜਤੇ ਪਜਾਮੇ ਦਾ ਇੱਕ ਘਰੇ ਆ ਕੇ ਲੈ ਗਿਆ ਸੀ, ਇੱਕ ਉਵੇਂ ਜਿਹੜੇ ਰਹਿ ਗਏ ਉਹ ਆਪਾਂ ਫੜਾ ਦਈਏ ਹਨਾ।
ਚਲੋ ਵਧੀਆ ਵਧੀਆ ਫਿਰ ਤਾਂ। ਹਾਂ, ਚੱਲੀਏ ਫਿਰ।
ਹਾਂ ਹਾਂ ਵੀ ਮਿੱਤਰੋ, ਫਿਰ ਜਿਵੇਂ ਤੁਹਾਨੂੰ ਪਤਾ ਹੀ ਸੀ ਆਪਾਂ ਨਾਮ ਜਿਵੇਂ ਕੱਢੇ ਸੀ, ਮਿਲੇ ਸੀ ਆਪਣੇ ਸੈਂਟੀ ਵੀਰ ਦਾ ਨਾਮ ਬੋਲਿਆ ਗਿਆ ਸੀ।
ਹੋ ਗਏ।
ਹੋਰ ਜੀ ਸੈਂਟੀ ਜੀ?
ਵਧੀਆ ਵੀਰੇ ਵਧੀਆ, ਧੰਨਵਾਦ।
ਹਾਂ ਹਾਂ ਹਾਂ,
ਤੇ ਬਹੁਤ ਖੁਸ਼ੀ ਹੋਈ, ਨਾਮ ਕੱਢਿਆ ਸੀ, ਮੈਨੂੰ ਪਤਾ ਮਿਲਿਆ ਤੇ ਮੇਰਾ ਨਾਮ ਲੱਗਿਆ, ਮੈਨੂੰ ਬਹੁਤ ਖੁਸ਼ੀ ਹੋਈ ਉਹਦੇ ਨਾਮ ਸੁਣ ਕੇ ਬਹੁਤ ਵਧੀਆ ਲੱਗਿਆ।
ਸਾਨੂੰ ਵੀ ਮਿਲ ਕੇ ਸਾਨੂੰ ਵੀ ਐ ਹੁੰਦਾ ਵੀ ਠੀਕ ਹੈ ਜਦੋਂ ਨਹੀਂ ਨਹੀਂ ਵਧੀਆ, ਸਾਨੂੰ ਵੀ ਬਲੌਗ ਦੱਸੋ ਕਿਵੇਂ ਹੁੰਦੇ ਨੇ ਆਪਣੇ।
ਹਾਂ। ਨਹੀਂ ਨਹੀਂ, ਬਲੌਗ ਬਹੁਤ ਸੋਹਣੇ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਿਹਾ ਹੈਗਾ। ਜਿਹੜਾ ਯੁੱਧ ਨਸ਼ਾ ਵਿਰੁੱਧ ਕੀਤਾ ਨਾ, ਬਹੁਤ ਵਧੀਆ ਕੀ ਕੀਤਾ ਹੈਗਾ।
ਹਾਂ ਅੱਛਾ, ਬਸ ਤੁਹਾਡੇ ਭਾਈਆਂ ਸਿਰ ਤੇ ਜਿਵੇਂ ਕਹਿਣਾ ਹੁੰਦਾ ਉਹ ਮਾਰਦੇ ਆ ਡਾਹਰੀਆਂ।
ਹਾਂ, ਵਧੀਆ। ਪਤਾ ਹਾਂ ਨਾ, ਵਧੀਆ ਪ੍ਰੇਰਨਾ ਮਿਲਦੀ ਹੈ ਹੋਰਾਂ ਨੂੰ ਦੇਖ ਹਨਾ, ਇਹ ਚੀਜ਼ ਦੇਖ ਕੇ ਸਿੱਖਣ ਨੂੰ ਮਿਲਦਾ ਹਨਾ, ਬਾਕੀ ਵੀ ਨਿਕਲਣ ਇਹ ਚੀਜ਼ ਦੇ ਵਿੱਚੋਂ, ਤੇ ਬਹੁਤ ਵਧੀਆ ਲੱਗਦਾ ਇਹ ਚੀਜ਼ ਆਪਾਂ ਨੂੰ।
ਹੂੰ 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 ਆਪਾਂ ਮਕਸਦ ਹੀ ਇਹ ਲੈ ਕੇ ਚੱਲਣਾ ਸੈਂਡੀ, ਆਪਾਂ ਨੂੰ ਐ ਹੁੰਦਾ ਜਿਵੇਂ ਮੈਂ ਕਹਿਣਾ ਹੁੰਦਾ ਹੋਰ ਨਹੀਂ ਜਿਹਨੇ ਆਪਾਂ ਨੂੰ ਕੋਈ ਐ ਆਪਾਂ ਨੂੰ ਐ ਵੀ ਠੀਕ ਹੈ ਯਾਰ, ਆਪਾਂ ਨੂੰ ਦੇਖ ਕੇ ਬਾਦਲ ਨਾਲ ਅਗਲਾ ਦੇਖ ਕੇ ਹੈ।
ਹੂੰ। ਹਾਂ, ਹੋਰ ਦੋ ਚਾਰ ਵੀ ਬਦਲ ਗਏ, ਬਸ ਐਂ ਵੀ ਆਪਣੀ ਸਕਸੈਸ ਹੋ ਗਿਆ ਆਪਣਾ ਚੀਜ਼ ਹੈ ਨਾ।
ਹਾਂ ਹਾਂ
ਆ ਬਾਕੀ ਤੂੰ ਆਪ ਦੇਖ, ਇੰਨੀ ਉਹ ਦਲਦਲ ਚੋਂ ਨਿਕਲਿਆਗਾ ਹਨਾ, ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਹੈਗੀ, ਪਹਿਲਾਂ ਆਪਦਾ ਮਨ ਬਣਾਓ, ਠੀਕ ਹੈ ਨਾ, ਫੇਰ ਅੱਗੇ ਉਹੀ ਗੱਲ ਕੋਸ਼ਿਸ਼ ਕਰੋ।
ਹਾਂ ਸਹੀ ਗੱਲ ਆ। ਹਾਂ ਨਹੀਂ ਕਿ ਕਿੰਨੀ ਖੁਸ਼ੀ ਹੋਈ ਜਦੋਂ ਨਾਮ ਬੋਲਿਆ ਤੇਰਾ ਪੂਰਾ ਵੀ ਕਿ ਅਸੀਂ ਵੀ ਬਾਹਲੀ ਚੌੜ ਵਧੀਆ ਯਾਰ।
ਨਾ, ਬਹੁਤ ਬਹੁਤ ਖੁਸ਼ ਹੋਏ।
ਹਾਂ ਸਾਨੂੰ ਵੀ ਮਿਲ ਕੇ ਬਹੁਤ ਬਹੁਤ ਧੰਨਵਾਦ ਵੀਰੇ, ਐਂ ਬਸ ਪਿਆਰ ਦੇਈ ਜਾਓ ਯਾਰ, ਆਪਾਂ ਕਰਦ ਕੱਢਦੇ ਆਂ ਜਿਵੇਂ ਮੈਂ ਕਹਿਣਾ ਉਹਨਾਂ ਦਾ।
ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ, ਬਹੁਤ।
ਓਕੇ ਮਿੱਤਰੋ, ਸੈਂਡੀ ਤੋਂ ਹੁਣ ਆਪਾਂ ਚੱਲੇ ਆਂ ਸਣੀ ਕੋਲੇ, ਹੈਗਾ ਯਾਰ ਆਪਣਾ।
ਨਾ ਨਾ।
ਦੁਕਾਨ ਵਾਲਾ ਉਹੀ
ਹੂੰ ਹੂੰ ਹੁਣ ਆ ਗਏ ਸੀ ਮਿੱਤਰੋ ਧਨੌਲੇ ਫਿਰ ਬਾਜ਼ਾਰ 'ਚ। ਇੱਥੇ ਇੱਕ ਆਪਣੇ ਸਣੀ ਯਾਰ ਨੂੰ, ਉਹਨੂੰ ਜਿਹਦੀ ਦੁਕਾਨ ਆ ਤੁਹਾਨੂੰ ਪਤਾ ਹੀ ਆ, ਲੈਸਾਂ ਲੂਸਾਂ ਯਾਰੀ ਉਹਨੂੰ ਆ। ਫਿਰ ਇੱਕ ਉਹ ਤੋਂ ਬਾਅਦ ਚੱਲਾਂਗੇ ਉੱਥੇ
ਖਾਣਾ ਖਾਣਾ
ਦਾਨਗੜ੍ਹ ਉਹ ਵੀ ਮਿੱਤਰੋ। ਫਿਰ ਆਏ ਆਪਾਂ ਸੋਕਾ ਟਾਇਲਰ ਟੇਲਰ ਮਟੀਰੀਅਲ ਦੇ, ਇੱਥੇ ਨੇ ਆਪਣੇ। ਹਾਂਜੀ ਸਣੀ ਜੀ, ਵਧੀਆ ਵਧੀਆ ਜਮਾ ਚੜ੍ਹਦੀ ਕਲਾ।
ਕੀ ਹਾਲ ਹੈ? ਹੋਰ
ਹੋਰ ਜੀ ਅੰਕਲ ਜੀ?
ਠੀਕ ਹੋ? ਵਧੀਆ।
ਵਧੀਆ ਜੀ ਵਧੀਆ ਜਮਾ। ਆ ਲਓ ਜੀ ਤੁਹਾਡਾ ਗਿਫਟ,
ਹਲੋ ਜੀ,
ਠੀਕ ਹੈ ਜੀ, ਧੰਨਵਾਦ।
ਇਹ ਵੀ ਕਾਲ ਹੋਈ ਪਈ ਸੀ ਸਾਨੂੰ ਅਗਲਾ ਵਿਆਹ ਜੇ ਕਰਕੇ ਜੀ ਕਿਤੇ ਕਾਰਡ ਕਿਤੇ ਕਿੱਧਰ ਵਗ ਜਾਂਦੇ ਸੀ ਸਣੀ, ਤਾਂ ਕਰਕੇ ਅੱਜ ਕਰਿਆ ਉਪਰਾਲਾ, ਮੈਂ ਕਿਹਾ ਅੱਜ ਪਹੁੰਚਦੀ ਪਹੁੰਚ ਕਰੀਏ।
ਅਸੀਂ ਵਧੀਆ। ਹਾਂ, ਬਹੁਤ ਧੰਨਵਾਦ ਤੁਹਾਡਾ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ। ਚਲੋ ਫਿਰ ਤੁਹਾਨੂੰ ਪਤਾ ਹੀ ਆ ਹੁਣ ਸਣੀ ਕੋਲੇ ਆ ਗਏ ਸੀ। ਹਾਂਜੀ ਸਣੀ ਜੀ, ਨਾਮ ਲੱਗਿਆ ਤੁਹਾਨੂੰ ਹੋਈ ਖੁਸ਼ੀ ਜਦੋਂ ਜਦੋਂ ਨਾਮ ਬੋਲਿਆ ਸੀ ਤੁਹਾਡਾ?
ਠੀਕ ਹੈ ਜੀ, ਵਧੀਆ। ਬਹੁਤ ਖੁਸ਼ੀ ਹੋਈ ਹੈ ਜੀ। ਹਾਂ ਹਾਂ, ਬਹੁਤ ਖੁਸ਼ੀ
ਹਾਂ
ਹਾਂ ਤੇ ਬਲੌਗ ਦੱਸੋ ਆਪਣੇ ਕਿਵੇਂ ਹੁੰਦੇ ਨੇ ਕੰਮ?
ਹੋਈ ਹੈ ਜੀ। ਬਹੁਤ ਵਧੀਆ ਹੁੰਦੇ ਵੀਰੇ। ਪੂਰਾ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕੰਮ ਕਿਵੇਂ ਕਰ
ਨਸ਼ਿਆਂ ਦਾ ਕੰਮ ਖਿਲਾਫ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਆਪਾਂ ਮਕਸਦ ਜੇ ਮੈਂ ਕਹਿੰਦਾ ਉਹਨਾਂ ਮਕਸਦ ਲੈ ਕੇ ਚੱਲੇ ਆ ਜੀ।
ਹੂੰ।
ਹਾਂ,
ਆਪਣਾ ਵੀਡੀਓ ਪਾਉਣ ਦਾ ਮੇਨ ਮਕਸਦ ਹੀ ਸਣੀ ਆਇਆ ਵੀ ਯਾਰ ਆਪਾਂ ਨੂੰ ਦੇਖ ਕੇ ਬਦਲਣਾ।
ਹਾਂ ਹਾਂ,
ਬੜਾ ਲੋਕੀ, ਹਾਂ
ਬਾਕੀ ਫਰਕ ਵੀ ਪੈ ਰਿਹਾ ਅੰਕਲ, ਨਾਲ ਦੇ ਮੁੰਡੇ ਜਿਹੜੇ ਕਰਦੇ ਦੇਖ
ਹਾਂ,
ਬਹੁਤ ਫਰਕ ਪੈ ਗਿਆ,
ਕਹਿੰਦੇ ਨੇ ਯਾਰ ਫੋਨ ਕਰ ਕਰ।
ਬਸ ਦੇਖ ਕੇ,
ਜਿੰਨੇ ਤੇ ਬੰਦੇ ਕਈ ਹਟ ਗਏ ਹੋਣਗੇ।
ਹਾਂ
ਵਧੀਆ।
ਹਾਂ,
ਬਹੁਤ ਆ ਦੇ ਆ ਤੁਹਾਡੇ ਕਰਨ ਇੱਕ ਉਹ ਵੀ ਮੁੰਡਾ ਸੈੱਟ ਆ ਪੂਰਾ।
ਠੀਕ ਹੈ, ਠੀਕ ਹੈ।
ਹਾਂ
ਇਹ ਤਾਂ ਭਲੇ ਦਾ ਕੰਮ ਹੀ ਹੈ।
ਹਾਂ
ਹਾਂ, ਬਹੁਤ ਭਲੇ ਦਾ ਕੰਮ ਕਰ ਰਹੇ।
ਚਲੋ ਕਿਸੇ ਬੱਚਾ, ਕੋਈ ਬੱਚਾ ਮਤਲਬ
ਹਾਂ
ਹਾਂ
ਆਪਣੇ ਨਸ਼ਿਆਂ ਤੋਂ ਰਹਿਤ ਹੋ ਜੇ,
ਹਾਂਜੀ
ਹਾਂ, ਐਡੋ ਵੱਡੀ ਗੱਲ ਕੀ ਹੋ ਸਕਦੀ ਹੈ।
ਬਹੁਤ ਵਧੀਆ ਗੱਲ ਹੈ।
ਸਹੀ ਗੱਲ ਆ, ਸੇਵਾ ਜੀ ਨਾਲੇ ਹਨਾ,
ਹਾਂ ਹਾਂ,
ਹੈਂ,
ਨਾਲੇ ਜੇ ਹੁਣ ਇੰਨੇ ਜੋਗੇ ਹੋਇਆ ਮੈਨੂੰ ਐ ਹੁੰਦਾ ਵੀ ਕੀਤਾ ਹੀ ਜਾਵੇ ਸਮਾਜ ਲਈ ਕੁਛ।
ਨਾਲੇ ਹਾਂ ਹਾਂ, ਚਲੋ। ਹੂੰ ਹੂੰ, ਸਹੀ ਗੱਲ।
ਬਿਲਕੁਲ।
ਉਹ ਜੁੱਗ ਬੋਧ ਵੀ ਨਹੀਂ ਫੜਨਾ ਹੈਗਾ ਜੀ ਘੌਲ ਬਸ। ਤੁਹਾਨੂੰ ਦੱਸਿਆ ਵੀ ਵਿਆਹ ਕਰਕੇ ਉਲਝੇ ਹੋਏ ਸੀ ਸਣੀ, ਉਹਦੇ ਕਰਕੇ।
ਹਾਂ ਹਾਂ ਹਾਂ, ਚੱਲ ਫਿਰ ਵਿਆਹ ਦਾ ਉਧਰ।
ਹਾਂ ਜੀ ਹਾਲੇ ਚੰਗਾ ਜੀ, ਚੰਗਾ ਜੀ ਸਣੀ ਜੀ, ਓਕੇ ਬਸ ਜੀ ਵਾਹ ਵਾਹ ਦਰ ਇਹ ਠੀਕ।
ਚਲੋ ਠੀਕ ਹੈ ਜੀ, ਲਓ ਚਾਹ ਪੀ ਲਓ, ਚਾਹ ਥੋੜੀ। ਚਲੋ ਠੀਕ ਹੈ ਜੀ, ਧੰਨਵਾਦ।
ਮਿੱਤਰੋ ਇੱਕ ਫਿਰ ਆਪਣੇ ਵੀਰ ਨੂੰ ਲਾਇਆ ਸੀ ਫੋਨ ਦਾਨ ਕੱਢਦਾ ਉਹ ਬਾਈ, ਉਹ ਕਹਿੰਦਾ ਮੈਂ ਧਨੌਲੀ ਆਇਆ ਹੋਇਆ ਇੱਥੇ ਹਸਪੀਟਲ 'ਚ, ਇਹਦਾ ਫਿਰ ਇੱਥੇ ਨਿਬੜ ਜੂ ਕੰਮ ਜੀ ਨੇ।
ਕੀ ਹਾਲ ਆ ਵੀਰੇ? ਹੋਰ ਕਾਇਮ ਆ?
ਵਧੀਆ ਵੀਰੇ, ਵਧੀਆ। ਹਾਂ ਠੀਕ, ਹਾਂ ਵੀਰੇ ਵਧੀਆ।
ਆਹੀ ਯਾਰ ਘੋਲ ਹੋਈ ਪਈ ਸੀ ਤਾਂ ਤੂੰ ਤਾਂ ਤੂੰ ਕਹਤਾ ਸੀ ਵੀਰੇ ਨੂੰ।
ਨਾ ਨਾ, ਕੋਈ ਗੱਲ ਨਹੀਂ।
ਆ ਲਓ ਵੀਰੇ, ਤੁਹਾਡਾ ਇਹ ਨਾਮ ਆ।
ਠੀਕ ਹੈ ਵੀਰੇ, thank you ਵੀਰੇ।
ਠੀਕ ਆ, ਨਾ ਨਾ ਕੋਈ ਚੱਕਰ ਨਹੀਂ। ਕਿਵੇਂ ਹੁੰਦੇ ਨੇ ਆਪਣੇ ਬਲੌਗ ਉਹ ਦੱਸੋ?
ਬਹੁਤ ਵਧੀਆ ਕੰਮ ਕਰਦੇ ਆ ਬਾਈ। ਵਧੀਆ ਵੀਰੇ ਵਧੀਆ, ਓਕੇ ਜਮਾਂ ਫਸਟ।
ਓਕੇ ਰਿਪੋਰਟ ਹੁੰਦੇ।
ਹਾਂ ਵੀਰੇ।
ਅੱਜ ਜਾਂਦੇ ਸੀ ਤੇਰੇ ਕੋਲੇ ਪਿੰਡ, ਅੱਜ ਅਸੀਂ ਇਹੀ ਚੱਕੇ ਪਹਿਲਾਂ ਨਾਮ ਚ।
ਅੱਛਾ।
ਮੈਂ ਕਿਹਾ ਅੱਜ ਗੱਲ ਨਾ ਨਾ ਇੱਥੇ ਕਿਵੇਂ ਮਾਤਾ ਉਹ ਬਿਮਾਰ?
ਹਾਂ, ਚਾਹ ਪਾਣੀ ਸੇਵਾ ਦੱਸੋ ਵੀਰੇ। ਆ ਜਾਓ ਕੋਟ ਕੋਟ। ਹਾਂ, ਮੰਮੀ ਦਾਖਲ ਹੈ।
ਅੱਛਾ ਅੱਛਾ, ਹਾਂ ਤਾਂ ਮੈਂ ਜਦੋਂ ਫੋਨ ਲਾਇਆ, ਮੈਂ ਕਿਹਾ ਬਾਈ ਨੂੰ ਲਾ ਪਹਿਲਾਂ, ਫਿਰ ਮੈਂ ਤੂੰ ਕਹਿੰਦਾ ਇੱਥੇ ਆ, ਮੈਂ ਕਿਹਾ ਚੱਲ।
ਨਾ ਨਾ, ਚੱਲ ਜਾ। ਨਾ ਨਾ, ਕੋਈ ਗੱਲ ਨੀ।
ਹੋਰ ਸੁਣਾ ਲੋਟਾ?
ਹਾਂ, ਵਧੀਆ ਵਧੀਆ ਵੀਰੇ।
ਠੀਕ ਆ ਵੀਰੇ, ਚੱਲ ਐਂ ਬਣਾਈ ਰੱਖੋ ਯਾਰ, ਠੀਕ ਆ, ਪਿਆਰ ਯਾਰ ਕਰਦੀ ਕਰ।
ਬਹੁਤ ਵਧੀਆ ਕੰਮ ਕਰਦੇ ਵੀਰੇ। Thank you. ਓਕੇ ਵੀਰੇ, ਜਮਾਂ ਵੀਰੇ, ਜਮਾਂ ਚੜ੍ਹਦੀ ਕਲਾ।
ਓਕੇ ਚਲੋ ਵੀ ਮਿੱਤਰੋ, ਚੱਕ ਜੀ ਨੇ ਇਹ ਵੀ ਆਪਣੀ ਜ਼ਿੰਮੇਵਾਰੀ ਨਿਬੜ ਗਈ।
ਹੂੰ, ਇਹ ਵੀ ਨਿਬੜ ਗਿਆ।
ਹੁਣ ਚੌਥਾ ਬੰਦਾ ਕੱਢ ਕਿਹੜਾ?
ਉੱਥੋਂ ਹਰੀਗੜ੍ਹ ਉੱਥੋਂ ਵਾਲਾ ਬੜਬਰ ਵਾਲਾ।
ਬੜਬਰ ਵਾਲਾ, ਬੜਬਰ ਵਾਲਾ ਯਾਰ ਸੰਗਰੂਰ ਗਿਆ ਹੋਇਆ, ਉਹ ਕਹਿੰਦਾ ਸੀ ਕੱਲ ਨੂੰ ਆਜੂ ਫਿਰ।
ਚੱਲ ਫਿਰ ਉਹਨੇ ਫਿਰ ਆਪਾਂ ਫੀਸ ਭਰ ਦਿੰਦੇ ਆ। ਜਾਂ ਹਰੀ ਦਾਨਗੜਾ ਨਿਬੜ ਗਿਆ ਪਰ ਹਨਾ।
ਹਾਂ ਜੀ ਮਿੱਤਰੋ, ਕੰਮ ਕਾਰ ਹੋ ਜਾਂਦੇ ਨੇ ਪਰਿਵਾਰਕ ਦੂਜੇ। ਹੁਣ ਫੀਸ ਜੀ ਭਰਨੀ ਸੀ, ਚੀਨਾ ਕਹਿੰਦਾ ਉਹ ਨਿਮੇੜਨ ਆ ਗਏ। ਇਹ ਵੀ ਕਰਮ ਦੇ ਸਕੂਲ 'ਚ ਹੀ ਨਾ ਬੱਚੀ ਸਾਡੀ। ਕਿਉਂ ਵੀ ਚੀਨਾ ਜੀ? ਕੁਛ ਭਰ ਕੇ ਮਿੱਤਰੋ ਹੁਣ ਚੱਲੇ ਆਂ ਅਸੀਂ ਸਕੂਲ। ਲੋਟ ਆ ਜਿਹਨੇ ਇਹ ਹਨਾ ਲਵੇ ਲਾਉਣੇ ਨੂੰ ਜਿਵੇਂ ਮਾਹੌਲ ਜਾ
ਹਾਂ, ਲੋਟ ਆਗਾ। ਹਾਂ ਹਾਂ।
ਹਲ ਲੈ ਕੇ ਟਰਾਈ ਦੱਸ ਵੀ ਕੀ ਗੱਲਬਾਤ ਆ। ਹਾਂ ਵੀ ਮਿੱਤਰੋ, ਫਿਰ ਨਿੰਮੇ ਦੇ ਆਏ ਸੀ, ਠੀਕ ਆ। ਨਿੰਮੇ ਨੂੰ ਕਿਹਾ ਵੀ ਗੱਡੀ ਤੇ ਕੜਾ ਕੜਾ ਕੇ ਜੀ ਕਰ ਰਹੀ ਆ। ਨਿੰਮੇ ਦੇ ਮਿਲ ਗਿਆ ਆਪਾਂ ਨੂੰ ਆਪਣਾ ਯਾਰ ਮਾਣਾ। ਕੀ ਹਾਲ ਨੇ ਮਾਣਾ ਜੀ?
ਵਧੀਆ ਬਾਈ, ਵਧੀਆ ਜੀ।
ਦਰਸ਼ਨ ਹੀ ਨੂੰ ਹਟ ਗਿਆ।
ਨਾ ਨਾ, ਦਸ ਨਾ ਕਾਹਨੂੰ ਬਾਈ, ਘਰੇ ਹੀ ਹੁੰਦੇ ਆ ਬਸ।
ਕਿੰਨਾ ਟਾਈਮ ਹੋ ਗਿਆ ਹੁਣ?
ਹੋ ਗਏ ਬਾਈ ਛੇ ਮਹੀਨੇ।
ਛੇ ਮਹੀਨੇ ਹੋ ਗਏ ਮਿੱਤਰੋ, ਜਮਾ ਸੈੱਟ ਆਪਣਾ ਬੰਦਾ। ਜਿਹੜੇ ਬਾਈ ਕਹਿੰਦੇ ਹੁੰਦੇ ਨੇ ਵੀ ਕਿਵੇਂ ਆ, ਕੀ ਰਿਵਿਊ ਹੁੰਦਾ, ਤੁਹਾਨੂੰ ਦੱਸਿਆ ਯਾਰ ਆ ਵਿਆਹ ਜੇ ਕਰਕੇ ਬਿਜੀ ਸੀ ਥੋੜਾ, ਠੀਕ ਆ।
ਹਾਂ ਹਾਂ।
ਫੋਨ ਬਹੁਤ ਆਉਂਦੇ ਨੇ ਵਿੱਚ, ਬਾਈ ਕਹਿੰਦੇ ਨੇ ਦਵਾਈ ਲੈਣੇ, ਮੈਂ ਕਹਿ ਦਿੰਦਾ ਵੀ
ਦਵਾਈ ਤਾਂ ਕਰੋ ਬਾਈ, ਆਪ ਹੀ ਹਿੰਮਤ ਕਰੋ।
ਆਪ ਹਿੰਮਤ ਕਰੋ। ਇਹ ਬਾਈ ਨੇ ਆਪ ਹਿੰਮਤ ਕਰੀ ਹੈ ਮਿੱਤਰੋ।
ਹੋਰ।
ਜਿਹੜੀ ਗੱਲ ਆ ਜਿਵੇਂ ਸ਼ੇਰਾ ਯਾਰ ਮੈਂ ਕਹਿੰਦਾ ਉਹਨਾਂ ਲੜਾਈ ਵੱਡੀ ਹੁੰਦੀ ਹੈ, ਜੰਗ ਥੋੜੀ ਜੀ, ਠੀਕ ਆ, ਔਕੜਾਂ ਵੀ ਆਉਂਦੀਆਂ ਨੇ।
ਹੂੰ।
ਸਾਰਾ ਯਾਰ ਤੁਹਾਨੂੰ ਰਿਵਿਊ ਪਵਾਵਾਂਗੇ ਇੱਕ ਦਿਨ, ਮਾਣੇ ਨੂੰ ਕੋਲੇ ਬਿਠਾ ਕੇ ਆਏ, ਸਾਰਾ ਇੰਟਰਵਿਊ ਦਵਾਵਾਂਗੇ ਵੀ ਕੀ ਦੁੱਖ ਤਕਲੀਫਾਂ ਆਈਆਂ, ਕਿਵੇਂ ਕਿਵੇਂ ਮਨ ਬਣਿਆ, ਕੀ ਗੱਲਬਾਤ ਸੀ, ਠੀਕ ਹੈ।
ਹਾਂ ਹਾਂ।
ਪਰ ਆਏਂ ਆ ਬਾਈ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਆ ਯਾਰ, ਜਦੋਂ ਮਾਣਾ ਆਪਣੇ ਕੋਲੇ ਆਇਆ ਸੀ ਉਦੋਂ ਮਾਣੇ ਆਏ ਸੀ ਵੀ ਕਿੱਥੇ ਛੱਡਿਆ ਜਾਊਗਾ।
ਦੇਖਿਆ ਹੀ ਹੋਊ ਬਾਈ ਤੁਸੀਂ ਉਹਦਾ।
ਹਾਂ, ਜਿਹੜੇ ਠੀਕ ਆ ਜਾਣਦੇ ਨੇ ਧਨੌਲੇ ਦੇ ਵੀ, ਠੀਕ ਆ, ਵਾਕਫ ਨੇ ਹਨਾ, ਜਿਨ੍ਹਾਂ ਨੂੰ ਪਤਾ ਯਾਰ ਵੀ ਦਿਨ ਨਹੀਂ ਲੰਘਾਉਂਦਾ ਮਾਣਾ ਵੀ ਹੁਣ ਹੈ, ਠੀਕ ਆ।
ਹਾਂਜੀ ਹਾਂ। ਹਾਂ। ਨਾ ਨਾ, ਦਿਨ ਤਾਂ ਕਦੇ ਲੰਘਾਇਆ ਹੀ ਨਹੀਂ।
ਵੀ ਹੁਣ ਬਾਈ ਛੇ ਮਹੀਨੇ ਹੋ ਗਏ ਆਪਦੇ ਘਰੇ ਸੈੱਟ ਆ, ਘਰੇ ਵੀ ਬਾਈ ਐਂ ਹੋ ਗਿਆ ਉਹ ਫਰਕ ਪੈ ਗਿਆ ਉਹ ਘਰ ਦੇ ਵੀ ਕਹਿੰਦੇ ਹੋਣਗੇ ਹੈਂ।
ਹਾਂ। ਹਾਂਜੀ, ਹਾਂ ਹਾਂ ਵੀਰੇ, ਹਾਂ ਹਾਂ।
ਇਹ ਚੀਜ਼ਾਂ ਨੇ ਮਿੱਤਰੋ, ਹਿੰਮਤ ਕਰ ਲਓਗੇ ਯਾਰ। ਜਿਵੇਂ ਮਾਣੇ ਨੂੰ ਵੀ ਇਹੀ ਗੱਲ ਕਹਿੰਦੇ ਸੀ, ਤੁਹਾਡੀ ਜ਼ਿੰਦਗੀ ਆ ਤੁਹਾਡੇ ਹੱਥ ਆ, ਕਿਉਂ ਵੀ ਇਹਨੇ ਹਿੰਮਤ ਕਰੀ ਆ ਵੀਰ ਨੇ, ਆਪਦਾ ਸੈੱਟ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ, ਠੀਕ ਆ।
ਹੋਰ ਸਾਰੇ ਛੱਡਣਗੇ, ਵਧੀਆ ਹੀ ਆ ਬਾਈ, ਘਟੂਗਾ ਨਸ਼ਾ।
ਹਾਂ, ਹਿੰਮਤ ਆਪ ਨੂੰ ਕਰਨੀ ਪੈਂਦੀ ਆ ਮਾਣੇ, ਜਿਵੇਂ ਤਾਂ ਆਪ ਕਰੀ ਆ ਯਾਰ ਹੈ।
ਹੋਰ। ਹੋਰ।
ਇਹੀ ਕਹਿਣਾ ਆਪਣਾ, ਇੱਕ ਦਿਨ ਬਹਿ ਕੇ ਪੂਰਾ ਐ ਬਣਾ ਕੇ ਪਾਉਣੇ ਆ, ਠੀਕ ਹੈ।
ਹੂੰ ਹੂੰ। ਬਹਿ ਕੇ ਬਣਾਵਾਂਗੇ ਜੀ। ਹਾਂ।
ਯਾਰਾਂ ਦੋਸਤਾਂ ਨੂੰ ਦੱਸਦੇ ਆ ਯਾਰ ਵੀ ਠੀਕ ਹੈ।
ਠੀਕ ਹੈ ਵੀਰੇ।
ਤੇ ਆ ਵੀ ਮਿੱਤਰੋ ਲਿਆ ਇਹ ਟਰਾਈ ਵੀ ਲਿਆ ਇਹ।
ਹਾਂ
ਦਵੱਲੇ ਹੀ ਬਹੁਤਾ ਮਿਸਤਰੀ ਫਿਰ।
ਮਿਸਤਰੀ ਦਾ ਦਵੱਲੂ ਗਈ ਕਰੂਗਾ ਹੁਣ ਕੋਹ ਨਾ ਕੋਹ।
ਹਾਂ ਹਾਂ, ਚੈੱਕ ਤਾਂ ਕਰਨੀ ਆ, ਚੈੱਕ ਫੇਰ ਹੀ ਕਰੂਗੀ।
ਹੋਰ ਹੋਰ ਮਨੇ ਸੈੱਟ ਆ ਕੰਮ ਤਾਂ ਆਈ ਚੰਗਾ ਯਾਰ, ਵਿਆਹ ਆਉਣਾ ਠੀਕ ਆ ਇੱਕੀ ਤਰੀਕ ਨੂੰ।
ਵਧੀਆ ਵਧੀਆ ਵੀਰੇ, ਕਰਾ ਲਈ ਆਪਣੀ। ਹਾਂ ਹਾਂ, ਠੀਕ ਹੈ ਜੀ ਵੀਰੇ, ਓਕੇ ਓਕੇ ਜੀ।
ਚੰਗਾ, ਮੈਨੂੰ ਐਂ ਸੀ, ਮੈਂ ਕਿਹਾ ਕਹਿਦਾ ਮੈਂ ਤਾਂ ਤੈਨੂੰ ਕਿਤੇ, ਮੇਰਾ ਆਪਦੇ ਦਿਮਾਗ 'ਚ ਉੱਤੇ ਆਪਣੀ ਗੱਲ ਨਹੀਂ ਹੋਈ, ਫਿਰ ਦਿਮਾਗ 'ਚੋਂ ਨਿਕਲ ਗਿਆ ਕਿਤੇ ਭਾਵੇਂ ਇੱਕੀ ਤਰੀਕ ਨੂੰ।
ਅੱਛਾ ਜੀ ਵੀਰੇ। ਹਾਂ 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 ਹਾਂ, ਕੋਈ ਗੱਲ ਨਹੀਂ ਵੀਰੇ, ਜ਼ਰੂਰ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
ਠੀਕ ਆ, ਕਾਰਡ ਮੈਂ ਚਾਹੇ ਇੱਥੇ ਭੇਜ ਦੂੰ ਯਾਰ ਇੱਕੀ ਤਰੀਕ ਦਾ ਬਸ।
ਕੋਈ ਗੱਲ ਨਹੀਂ, ਓਕੇ ਜੀ ਵੀਰੇ, ਓਕੇ ਜੀ, ਓਕੇ।
ਠੀਕ ਆ, ਓਕੇ ਯਾਰ ਬਸ।
ਤੁਸੀਂ ਦੱਸੋ, ਹੋਰ ਲੋਟ ਨੇ ਸਿਹਤਾਂ, ਬੱਚੇ ਲੋਟ ਨੇ?
ਹਾਂ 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 ਜਮਾ। ਮੈਨੂੰ ਤਾਂ ਯਾਰ ਆਹੀ ਚੀਜ਼ ਦੇਖ ਕੇ ਖੁਸ਼ੀ ਚੜ ਜਾਂਦੀ ਆ ਜਦੋਂ ਤੁਹਾਨੂੰ ਐਂ ਦੇਖ ਲੈਣਾ, ਇਹਦਾ ਕੀਮਤ ਹੀ ਨਹੀਂ ਕੋਈ ਯਾਰ। ਜਿਵੇਂ ਕਹਿਣਾ ਮਾੜੇ, ਮੈਨੂੰ ਤਾਂ ਆਹੀ ਚੀਜ਼ ਦਾ ਚਾਅ ਹੁੰਦਾ ਯਾਰ ਹੈ ਵੀ ਯਾਰ।
ਇਹ ਤਾਂ ਗੱਲ ਹੈਗੀ ਹੈ ਵੀਰੇ। ਹੋਰ ਹੁਣ ਟੈਨਸ਼ਨ ਤਾਂ ਨਹੀਂ ਕੋਈ ਹੈਗੀ, ਆਰਾਮ ਨਾਲ ਉੱਠਦੇ ਆਰਾਮ ਨਾਲ, ਨਾ ਆਰਾਮ ਹੋਰ ਆਪਦੇ ਆਪ ਨੀਂਦ ਆਉਂਦੀ ਆ।
ਠੀਕ ਆ, ਹਾਂ ਹੁਣ ਐ ਤਾਂ ਨਹੀਂ ਫਿਕਰ ਅੱਗੇ ਐਂ ਕਰ ਲਓ, ਸਮਾਨ ਦਾ ਕਰ ਲਓ, ਆਹ ਕਰ ਲਓ। ਹਾਂ
ਐ ਨਾ ਭਈਆਂ ਵਰਗੇ ਹੋਈ ਦੇਖਿਆ ਹੀ ਆ ਤੁਸੀਂ ਹੁਣ ਉਧਰ ਪਹਿਲਾਂ ਵੀ ਵੀਡੀਓ ਦੇਖਦੇ ਆ।
ਹੋਰ ਹੁਣ ਤਾਂ ਰੰਗ ਰੁੰਗ ਵੀ ਤੇਰਾ ਐ ਹੋਇਆ ਪਿਆ, ਕਿਆ ਬਾਤ। ਲਾ ਦੂੰ ਮੈਂ ਥੱਲੇ ਮਾੜੇ ਜਿਹਾ ਦਿਖਾ ਦੂੰ ਵੀ ਦੇਖੋ ਤੇ ਦਰਸ਼ਕੋ ਇੰਨਾ ਫਰਕ ਹੈ ਇਹਦਾ ਸਿਹਤ ਦਾ ਬਾਈ। ਵਿੱਚ ਲਾਉਂਗਾ ਮੈਂ ਉਹ ਦੂਜੀ ਵੀਡੀਓ, ਉਹ ਤੇ ਦੇਖ ਲਿਓ ਤੁਸੀਂ।
ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਦੱਸ ਦਿਓ ਬਸ ਮੈਨੂੰ।
ਠੀਕ ਹੈ, ਚੰਗਾ ਆਪਾਂ ਬਹਿ ਕੇ ਬਣਾਉਣੇ ਇੱਕ ਦਿਨ। ਹਾਂ ਚੰਗਾ ਚੰਗਾ ਯਾਰ, ਓਕੇ।
ਚੰਗਾ ਜੀ ਵੀਰੇ।
ਨਿੰਮੇ ਇਹ ਮਰੀਜ਼ ਸੀ ਆਪਣਾ, ਇਹਨੂੰ ਸੈੱਟ ਕਰਿਆ ਆਪਾਂ, ਠੀਕ ਕਰਿਆ, ਛੇ ਮਹੀਨੇ ਹੋ ਗਏ ਹੁਣ।
ਹੌਲੀ ਹੌਲੀ ਸੈੱਟ ਹੋ ਗਈ ਹੁਣ, ਹੋ ਗਿਆ ਹਨਾ। ਹੁਣ ਤਾਂ ਪਹਿਲਾਂ ਜਮੀ ਐ ਹੋ ਗਿਆ ਸੀ ਬਲੈਕ, ਹੁਣ ਤਾਂ ਦੇਖਣ ਲੱਗ ਪੂਰਾ ਪੂਰਾ।
ਹਾਂ ਹੁਣ ਹੈਗਾ ਨਾ ਫਰਕ ਪਿਆ ਨਹੀਂ? ਐ ਪਾਵਾਂਗੇ ਆਪਾਂ, ਬਦਲ ਦਿਆਂਗੇ ਯਾਰ ਮਾਹੌਲ ਇਹਦਾ।
ਇੱਕ ਤਾਂ ਇਹਦਾ ਸਟੀਅਰਿੰਗ ਦੀ ਆਵਾਜ਼ ਬਹੁਤ ਜ਼ਿਆਦਾ
ਹਾਂ
ਤੇ ਕੱਢੋ ਕਦੇ ਟਾਈਮ ਹੀ ਆਊ ਦਿਹਾੜੀ। ਕੱਲ ਨੂੰ ਲਿਆਈਏ।
ਪਾਉਣੇ ਫਿਰ ਤਾਂ ਕੱਲ ਨੂੰ ਹੀ ਲਿਆਉਂ ਮੈਂ ਯਾਰ, ਫਿਰ ਟਾਈਮ ਨਹੀਂ, ਫਿਰ ਤਾਂ ਕੱਲ ਨੂੰ ਹੀ ਨਿਕਲੂ ਮੈਂ ਤਾਂ।
ਕੱਲ ਨੂੰ ਕਿੰਨੀ ਤਰੀਕ ਆ? ਸਤਾਈ ਆ ਨਾ।
ਹਾਂ
ਤੜਕੇ ਆਇਓ ਟਾਈਮ ਨਾਲ ਜੀ।
ਬਸ ਤੜਕੇ ਆਉਂ। ਕਿੰਨੇ ਵਜੇ ਆ ਜਾਂ ਦੱਸ
ਕਾਰਨ ਕੀ, ਉਧਰੋਂ ਭੈਣ ਦੀ ਫਲਾਈਟ ਆ, ਫਿਰ ਐ ਨਹੀਂ ਪਤਾ ਮੈਨੂੰ ਫਲਾਈਟ ਮਿਸ ਹੋ ਗਈ ਜੀ, ਕੱਲ ਨੂੰ ਫੋਨ ਆ ਜੇ ਤੜਕੇ ਜਾਊਂ ਫਿਰ ਉਹਦਾ ਮੈਂ।
ਫਿਰ? ਤੂੰ ਦੱਸ ਕਿੰਨੇ ਵਜੇ ਆ ਜਾ, ਮੈਂ ਤਾਂ ਉਨੇ ਵਜੇ ਆ ਜਾਊਂ।
ਮੈਂ ਤੜਕੇ ਆ ਜਾ ਸਾਢੇ ਅੱਠ ਵਜੇ।
ਸਾਢੇ ਅੱਠ, ਬਸ ਸਾਢੇ ਅੱਠ ਵਜੇ ਆ ਜਾਊਂ ਮੈਂ। ਠੀਕ ਆ, ਹੋਰ ਜਮਾ ਬਸ।
ਹੋਰ ਸੁਣਾਓ, ਚਾਹ ਪਾਣੀ ਚੱਲਦਾ ਬਾਗੋ ਬਾਗ?
ਦਰਸ਼ਨ ਹੋ ਗਏ ਤੇਰੇ, ਪੂਰਾ ਦਰਸ਼ਨ ਹੋ ਗਏ ਤੇਰੇ, ਪੁੱਛ ਹੀ ਨਾ। ਮੈਂ ਕਿਹਾ ਹਾਂ ਉਹੀ ਬਣਦੇ ਫਿਰਦੇ ਸੀ।
ਨਾਮ ਕੱਢਤੇ ਹੋ। ਚਲੋ ਵਧੀਆ।
ਹਾਂ
ਉਹਦਾ ਰਮਾ ਹੋਈ ਜਾਂਦਾ ਇੰਜਨ ਬਸ ਬਲੈਰੋ ਦਾ।
ਇਹਦਾ ਕੰਮ ਤੇਰੇ ਕੋਲੇ ਵੀ ਓਕੇ ਰਿਪੋਰਟ ਆ, ਬਾਬੇ ਦੀ ਫੁੱਲ ਕਿਰਪਾ ਹੈ ਨਾ।
ਹਾਂ, ਉਹਨਾਂ ਕੀ ਫੜਦਾ ਬਾਈ ਮੈਂ
ਨਹੀਂ ਵਧੀਆ ਯਾਰ, ਓਕੇ ਯਾਰ, ਕੱਲ ਨੂੰ ਸਾਢੇ ਅੱਠ ਵਜੇ ਨੂੰ ਤੇਰੇ ਕੋਲੇ।
ਪੂਰਾ।
ਫਿਰ ਇੱਕ ਬਾਈ ਹੋਰ ਸੀ ਜੀ ਢਲਵਾਂ ਪੱਤੀ 'ਚ, ਉਹਦੇ ਕੋਲੇ ਪਹੁੰਚੇ।
ਹੋਰ ਬਾਈ?
ਵਧੀਆ ਵਧੀਆ, ਕੀ ਹਾਲ ਆ ਵੀਰੇ?
ਵਧੀਆ ਵਧੀਆ।
ਲੋਟ ਆ?
ਆ ਚਾਹ ਤੇ ਰਾਜੇ ਕੋਲ
ਨਾ ਨਾ ਬਸ ਵੀਰੇ ਬਸ, ਆ ਗਏ, ਉੱਤਰ ਗਏ ਯਾਰ ਪਹਿਲਾਂ
ਸਾਹਮਣੇ ਆ ਆ ਡੀਪੂ ਅਸਵਾਰ ਦਾ ਆਪਣਾ। ਅੱਛਾ ਅੱਛਾ, ਆ ਸਵਾਰ ਦਾ ਡੀਪੂ ਆ ਇਹ ਨਾਲੀ ਆਪਣੇ।
ਇੱਥੇ। ਅੱਛਾ ਅੱਛਾ, ਸਾਨੂੰ ਪਤਾ ਨਹੀਂ ਸੀ, ਤਾਂ ਪਹਿਲੀ ਵਾਰ ਆਇਆ ਰਾਹ ਵੀ।
ਓਏ ਕਾਲੀ ਮਾਤਾ ਮੰਦਰ ਆ ਗਿਆ ਨਾਲੀ ਆਪਣੇ।
ਨਾ ਨਾ ਹਾਂ ਵਧੀਆ ਵਧੀਆ ਵੀਰੇ ਜਮਾ, ਤੂੰ ਸੁਣਾ ਲੋਟ ਆ?
ਹੋਰ ਜੀ? ਵਧੀਆ, ਹਾਂ ਜੀ, ਠੀਕ ਹੈ ਜੀ, ਪੂਰੇ ਵਧੀਆ ਜੀ।
ਕਿਵੇਂ ਆਉਂਦੇ ਨੇ ਬਲੌਗ ਆਪਣੇ? ਜਦੋਂ ਉਹਦੇ ਪਰ ਦੇਖਿਆ ਸੀ ਲਾਈਵ ਜਿਹਦੇ ਨਾਮ 'ਤੇ ਕੱਢਦੇ ਸੀ।
ਹਾਂ ਜੀ, ਹਾਂ ਜੀ, ਮੈਂ ਸਵੇਰੇ ਮੈਂ ਉਦੋਂ ਡਿਊਟੀ ਜਾਂਦਾ ਸੀਗਾ ਤੁਹਾਡੇ ਸਾਹਮਣੇ ਨਹੀਂ ਬਾਬਾ ਟੇਕ ਸਿੰਘ ਗੁਰਦੁਆਰਾ ਆਪਣੇ ਸਾਹਮਣੇ ਕੋਠੀ ਮਿਸਤਰੀਆਂ ਦੀ, ਮੈਂ ਉੱਥੇ ਜੌਬ ਕਰਦਾ ਗਾ।
ਅੱਛਾ ਹਾਂ, ਅੱਛਾ ਉੱਥੇ ਜੋਬ।
ਹਾਂਜੀ ਹਾਂਜੀ ਹਾਂ, ਮੈਨੂੰ ਬਾਰਾਂ ਸਾਲ ਹੋ ਗਏ।
ਅੱਛਾ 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 ਅੱਛਾ,
ਆਪਣੇ ਨਾਲ ਹੀ ਮੰਦਰ ਆ, ਕਾਲੀ ਮਾਤਾ ਮੰਦਰ ਆ ਗਿਆ, ਤੁਸੀਂ ਜਾਓਗੇ ਨਾ ਕਾਲੀ ਮਾਤਾ ਮੰਦਰ ਆ ਗਿਆ, ਸਹੁਰੇ ਆਪਣੇ ਕੋਲ ਜਾਣ ਦਾ ਮੈਂ।
ਹਾਂ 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 ਹਾਂ, ਅੱਛਾ ਅੱਛਾ।
ਹਾਂਜੀ ਹਾਂ, ਅਹ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਨਾ ਆਪਣਾ ਵੀ ਪਹਿਲਾਂ ਉੱਥੇ ਹੁੰਦਾ ਸੀ ਕਾਲੀ ਮਾਤਾ ਦੇ ਮੰਦਿਰ ਕੋਲੇ ਪੁਰਾਣੇ, ਪਹਿਲਾਂ ਸੀ, ਫਿਰ ਖੇਤਾਂ 'ਚ ਲੱਗੇ।
ਬਰਾੜਾ ਘਰ ਆਪਣੇ ਸਾਰੇ ਉੱਥੇ ਬਰਾੜਾ ਵਧੀਆ ਆਪਣੇ ਆਉਣੀ ਨੇ ਨਾ ਬਰਾੜ ਜਨਾਬ ਤੇ ਉਹਨਾਂ ਘਰ ਬਾਗੇ ਕੋਈ ਇੱਥੇ ਰਹਿੰਦੇ ਨੇਗੇ।
ਅੱਛਾ ਹਾਂ, ਅੱਛਾ ਅੱਛਾ, ਹਾਂ ਹਾਂ ਹਾਂ।
ਤੇ ਬਹੁਤ ਵਧੀਆ ਤੁਹਾਡਾ ਕੰਮ ਆ ਜੀ। ਚਾਹ ਤਿਆਰ ਆ ਜੀ।
ਨਹੀਂ ਵਧੀਆ ਵਧੀਆ, ਨਾ ਨਾ ਬਸ ਵੀਰੇ ਬਸ, ਧੰਨਵਾਦ।
ਹਾਂ ਠੀਕ ਹੈ, ਹਾਂ ਜੀ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ।
ਬਸ ਐਂ ਪਿਆਰ ਬਣਾਈ ਰੱਖੋ ਯਾਰ, ਕਰਦੇ ਕਰਦੇ ਆਪਾਂ ਬਲੌਗਾਂ ਦਾ।
ਹਾਂ ਪੂਰਾ ਪੂਰਾ, ਹਾਂ ਜੀ, ਠੀਕ ਹੈ ਜੀ। ਲੈ ਚੱਲ ਬੇਟਾ, ਇਹ ਬੱਚੇ ਨੂੰ ਦੋ ਜੀ, ਸਰਦਾਰ ਨੂੰ ਸਾਡੇ ਨੂੰ।
ਠੀਕ ਹੈ,
ਲੈ ਬੇਟਾ ਇਹਨੂੰ ਦੋ।
ਲੈ ਬਈ ਲੈ ਵੀ ਪੁੱਤਰੀ, ਹੋਰ ਦੇਖਦਾ ਹੁੰਦਾ ਬਲੌਗ?
ਹਾਂ ਜੀ, ਇਹਨੂੰ ਦੋ।
ਅੱਛਾ ਅੱਛਾ ਅੱਛਾ, ਨਾ ਵਧੀਆ ਵਧੀਆ, ਬਹੁਤ ਖੁਸ਼ੀ ਹੋਈ ਵੀਰੇ ਯਾਰ, ਵਧੀਆ ਘੌਲ ਹੋ ਗਈ ਸੀ ਉਹ ਟਾਈਮ ਯਾਰ, ਅਸੀਂ ਵਿਆਹ ਜੇ ਕਰਕੇ ਉਲਝੇ ਸੀ।
ਠੀਕ ਹੈ, ਹਾਂ ਠੀਕ ਹੈ ਜੀ। ਨਾ ਕੋਈ ਗੱਲ ਨੀ, ਮੈਂ ਸਾਨੂੰ ਐਸੇ ਨਾ ਮੈਂ ਕਿਹਾ ਵੀ ਥੋੜਾ ਇੱਕ ਵੀ ਸਿੱਧਾ ਦੇਣਾ ਪੈਸਾ ਆ ਗਿਆ ਨਾ, ਮੈਂ ਤਾਂ ਬਿਜੀ ਹੋਵਾਂ ਯਾਰ ਬਾਬਾ ਉਧਰ ਉਹ ਵੀ ਥੋੜਾ ਪਾਰਟ ਡਰਾਈਵਰ ਥੇ ਤੇ ਮੈਂ ਵੀ ਦੇਖੀ ਸੀ, ਮੈਂ ਕਿਹਾ ਚਲੋ ਮੈਂ ਬਿਜੀ ਕੋਈ ਚੱਕਰ ਨਹੀਂ ਆ।
ਅੱਛਾ ਅੱਛਾ, ਨਾ ਨਾ ਹਾਂ ਅੱਛਾ, ਬਸ ਉਧਰ ਹੀ ਇੱਕ ਬਸ ਹਾਂ ਸੀ ਤਾਂ ਕਰਕੇ ਫਿਰ ਬਲੌਗ 'ਚ ਪਾਉਣੋਂ ਵੀ ਤਾਂ ਹੀ ਹਟ ਗਏ ਸੀ ਬਸ ਫਿਰ।
ਹਾਂ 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 ਜੀ, ਨਹੀਂ ਠੀਕ ਹੈ, ਬਹੁਤ ਵਧੀਆ ਕੰਮ ਕਰਦਾ ਜੀ।
ਹਾਂ ਨਹੀਂ ਵਧੀਆ ਯਾਰ, ਸਾਨੂੰ ਵੀ ਠੀਕ ਹੈ ਵੀਰੇ, ਓਕੇ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ।
ਠੀਕ ਆ ਵੀਰੇ।
ਚਾਹ ਤਿਆਰ ਰੱਖ ਮਿੰਟ।
ਨਾ ਨਾ, ਫਤਿਹ
ਅੱਛਾ
ਹਾਂ ਠੀਕ ਹੈ ਜੀ।
ਫਤਿਹ ਗੱਲ।
ਮਿਲੇ ਸੀ ਨਾ ਮੰਡੀ 'ਚ ਮਿਲੇ ਸੀ ਜੀ।
ਹਾਂ
ਤੇ ਪਾਪੜ ਆਪਣਾ ਪਾਪੜ ਜਾਣ ਜਰਾ ਤੇ ਆ ਮਿੱਠੂ ਮਾਂ ਕੋਲ ਸਾਰੇ
ਹਾਂ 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 ਹਾਂ
ਉਹ ਘਰ ਨਹੀਂ, ਮੈਂ ਤੈਨੂੰ ਤਾਂ ਸਿਆਣ ਲਿਆ, ਮੈਂ ਕਿਹਾ ਮੈਂ ਤੈਨੂੰ ਮੈਂ ਦੇਖਿਆ ਪਰ ਨਾਂ ਨਹੀਂ ਹੁਣ ਬਿਸਤਰ
ਬੰਦੇ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਹਾਂ ਨਹੀਂ ਵਧੀਆ ਲੱਗਾ, ਠੀਕ ਹੈ,
ਗਿਆ ਜਾਂਦਾ।
ਠੀਕ ਹੈ ਜੀ, ਓਕੇ।
ਓਕੇ ਵੀਰੇ, ਓਕੇ।
ਠੀਕ ਹੈ ਵੀਰੇ, ਓਕੇ।
ਨਹੀਂ ਨਹੀਂ ਬਸ ਜੀ ਬਸ, ਧੰਨਵਾਦ ਵੀਰੇ ਬਹੁਤ ਬਹੁਤ, ਓਕੇ। ਹਾਂ ਵੀ ਮਿੱਤਰੋ, ਹੁਣ ਆਪਣੀ ਇਕੱਲੀ ਬਸ ਆਹ ਲੋਈ ਰਹਿ ਗਈ ਸੀ, ਠੀਕ ਹੈ। ਇਹ ਵੀ ਬਾਈ ਗਿਆ ਹੋਇਆ ਸੰਗਰੂਰ ਬੜਪਰ ਦਾ ਇਹ ਵੀਰ, ਤੇ ਇੱਕ ਆਪਣੀਆਂ ਦੋ ਬੈਟਰੀਆਂ ਸੀ ਉਹ ਸੀ, ਇੱਕ ਆਪਣਾ ਗਿੱਲ ਕੋਟ ਦੋਨੇ ਵਾਲਾ ਯਾਰ, ਠੀਕ ਹੈ, ਇੱਕ ਆਹੋ ਮਾਸਟਰ ਬਰਨਾਲੇ ਤੋਂ, ਠੀਕ ਹੈ। ਮਾਸਟਰ ਤਾਂ ਕਹਿੰਦਾ ਜੀ ਮੇਰੇ ਵਾਲਾ ਤਾਂ ਕਹਿੰਦਾ ਬੈਟਰੀ ਵੀ ਆ ਥੋੜੀ ਜਿਹੀ, ਉਹ ਉਹ ਕਹਿੰਦਾ ਜੀ ਉਹਦਾ ਬਣਸੇ ਯਾਰ ਨੂੰ ਹੀ ਕਰਦੀ, ਕਹਿੰਦਾ ਉਹ ਤੇਰਾ ਨਾਂ ਲੈ ਕੇ ਮਾਸਟਰ ਸਪੈਸ਼ਲ ਬਣਸੇ ਨੂੰ ਫੜਾ ਕੇ ਯਾਰ ਵੀਡੀਓ ਫੇਰ ਪਾਵਾਂਗੇ, ਠੀਕ ਆ, ਵਲੌਗ 'ਚ, ਉਹਨਾਂ ਚਿਰ ਅਸੀਂ ਵੀਡੀਓ ਨਹੀਂ ਪਾਉਂਦੇ। ਤੇ ਬਸ ਫਿਰ ਇੱਕ ਆਹ ਬਾਈ ਰਹਿ ਗਿਆ ਸੀ ਬਿੰਦੀ, ਇੱਕ ਕੁੜਤਾ ਪਜਾਮਾ ਘਰੋਂ ਲੈ ਗਿਆ ਸੀ ਮਿੱਤਰੋ ਬਾਈ ਵੀਰ, ਠੀਕ ਹੈ, ਤੇ ਇੱਕ ਰਹਿ ਗਿਆ ਉਹ ਮੈਨੂੰ ਪਤਾ ਨਹੀਂ ਲੱਗ ਰਿਹਾ, ਜਸਨੀਤ ਕੌਰ ਆ ਉਹ, ਮੇਰਾ ਵੀਰ ਦੱਸ ਦਿਓ, ਅਸੀਂ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ।
ਨੰਬਰ ਹੀ ਨਹੀਂ ਚੱਕ ਰਿਹਾ।
ਹਾਂ ਨੰਬਰ ਉਹ ਚਕਾਈ ਤੋਂ ਬਕਾਲ ਚੱਕ ਹੀ ਨਹੀਂ ਰਹੇ, ਠੀਕ ਹੈ। ਆਹ ਗੱਲ ਸੀ, ਇਹ ਕਹਾਣੀ ਸੀ, ਠੀਕ ਹੈ। ਤੇ ਬਾਕੀ ਗੱਲ ਰਹਿ ਗਿਆ, ਗਿੱਲ ਦਾ ਵੀ ਕਰਦੇ ਆ ਹੀਲਾ ਕੋਈ, ਪਹੁੰਚ ਕਰਦੇ ਆ ਗਿੱਲ ਕੋਲੇ ਵੀ, ਮੈਨੂੰ ਲੱਗਦਾ ਦੀਪਕ ਨੂੰ ਫੜਾਵਾਂਗੇ ਜਾਂ ਸਾਡੇ ਸੇਠ ਸਾਹਿਬ ਨੂੰ, ਕਿਉਂਕਿ ਉਹ ਜਾਂਦੇ ਨੇ ਕੋਟ ਦੋਨੇ, ਉਹ ਪਹੁੰਚ ਕਰ ਦੇਣਗੇ। ਠੀਕ ਹੈ ਜੀ ਚੀਨਾ ਜੀ, ਇੰਨਾ ਕੰਮ ਸੀ ਆਪਣਾ।
ਹਾਂਜੀ ਹਾਂਜੀ, ਪੂਰਾ ਵੀਰੇ।
ਫਿਰ ਆ ਗਏ ਸੀ ਚੀਨੇ ਘਰ। ਕੀੜੇ ਕਿੱਥੇ?
ਉਹ ਦੇਖ ਓਏ,
ਕੀੜਾ ਕੀੜਿਆਂ ਦੇ ਭਾਉਣ ਦਾ ਕੋਈ ਹੱਲ ਆਏਗਾ ਮਿੱਤਰੋ, ਦੱਸੋ ਕਿਸੇ ਨੂੰ ਪਤਾ ਹੋਵੇ। ਤੇ ਹੋਏ ਕਿਹੜੇ ਲੋਟ ਫਿਰਦੇ ਨੇ ਦੇਖ ਮਿੱਤਰੋ,
ਬਾਹਾ ਕੀੜਖਾਨਾ ਹਨਾ ਓਏ।
ਲੱਖਾਂ 'ਚ ਹੀ ਹੋਊ ਗਿਣਤੀ।
ਉਹ ਹੋਰ ਯਾਰ, ਕੀ ਹੱਲ ਕਰੀਏ ਇਹਦਾ ਯਾਰ?
ਇਹਦਾ ਕੋਈ ਹੱਲ ਹੈਗਾ ਕਿਸੇ ਨੂੰ ਦੱਸਿਓ ਵੀਰੇ, ਪਤਾ ਹੋਵੇ। ਦਰਸ਼ਕਾਂ ਤੋਂ ਪੁੱਛਿਆ ਵੀ ਜੇ ਕਿਸੇ ਕੋਲੇ ਹੋਇਆ ਹੱਲ, ਆ ਕੇ ਕਹਿੰਦੇ ਹੁੰਦੇ ਨੇ ਪਤਾ ਨਹੀਂ ਸੂਰਜ ਗ੍ਰਹਿਣ ਤੋਂ ਫਲਾਨਾ ਛੱਡਿਆ ਵੀ ਡੱਬੀ 'ਚ ਪਾ ਕੇ, ਕੋਈ ਕਹਿੰਦਾ ਹੁੰਦਾ ਪਤੀਲਾ ਕੱਟਦੇ, ਕੋਈ ਤੌੜਾ ਕੱਟਦੇ, ਉਹ 'ਚ ਭਰ ਜਾਂਦੇ ਨੇ ਅੱਗੇ, ਜਦੋਂ ਭਰ ਜਾਣ ਚੱਕ ਕੇ
ਹੂੰ, ਦੱਸ ਦੇ ਕੋਈ ਜਿਹਦੇ ਕੋਲ ਹੀਲਾ ਹੈਗਾ ਤਾਂ। ਹਾਂ, ਹੁਣ ਦੇਖ ਲੈ ਹੁਣ।
ਆ ਕੇ ਛੱਡਿਆ ਵੀ ਪਰੇ ਦੂਰ, ਜਿਵੇਂ ਪਤੀਲਾ ਭਰ ਗਿਆ ਯਾਰ ਕੋਈ ਆ ਕੇ ਗੁੜ ਧਰ ਦੇ ਪਤੀਲੇ 'ਚ ਉਹਦੇ, ਜਦੋਂ ਭਰ ਜੇ ਅੱਗੇ ਫਿਰ ਚੱਕ ਕੇ।
ਹੂੰ, ਹਾਂ, ਆਈ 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 ਕਰਾਂਗੇ।
ਤੈਨੂੰ ਦੱਸਿਆ ਤਾਂ ਹੀ ਤਾਂ ਪਾਇਆ ਬਲੌਗ 'ਚ ਵੀ ਦੱਸ ਦੂਗਾ ਕੋਈ ਹੱਲ ਜੇ ਕਿਸੇ ਨੂੰ ਪਤਾ ਹੋਇਆ।
ਹਾਂ, ਕਿਸੇ ਕਬੀਰ ਕੋਲੇ ਕੋਈ ਹੈਗਾ ਹੀਲਾ ਇਹਦਾ ਯਾਰ ਤਾਂ ਦੱਸੋ ਯਾਰ।
ਪਾਉਣ ਬਹੁਤ
ਪਤੀਲਿਆਂ ਦਾ
ਉਹ ਤੱਕ ਵੀਰੇ ਉੱਤੇ ਮਿੱਦੇ ਜਾਣਗੇ, ਨਹੀਂ ਤੁਹਾਨੂੰ ਹੋਰ ਵੀ ਦਿਖਾਉਂਦੇ।
ਤਾਂ ਬਾਹਲੇ ਹੀ ਮਿੱਧੇ ਜਾਂਦੇ ਨੇ ਤਾਂ।
ਚੱਲ ਫਿਰ ਚੀਨੇ ਚੱਲਿਆ ਮੈਂ ਯਾਰ ਫਿਰ ਬੜਾ ਨਾ।
ਆ ਜਾ, ਰੋਟੀ ਪਾਣੀ ਛਕ ਲੈਂਦੇ ਹਾਂ। ਹੈਂ।
ਹਾਂ ਵੀ ਮਿੱਤਰੋ, ਹੁਣ ਚਾਚੇ ਵਰਗੇ ਟਰੈਕਟਰ ਲੈ ਕੇ ਵਗ ਗਏ ਸੀ ਵੀਰੇ, ਅਸੀਂ ਵੀ ਚੱਲੇ ਹਾਂ, ਅਸੀਂ ਕਰਮਨ ਨੂੰ ਲਿਆਉਣਾ ਸੀ ਤਾਂ ਕਰਕੇ ਚੱਲੇ ਹਾਂ ਅਸੀਂ ਕੜਾਹੀ ਦਾ ਸਮਾਨ ਲੈਣ। ਲੜੀਆਂ ਲੁੜੀਆਂ ਪਾਤੀਆਂ, ਤੁਹਾਨੂੰ ਦਿਖਾਵਾਂਗੇ ਰਾਤ ਨੂੰ। ਮਿੱਤਰੋ ਫਿਰ ਅਸੀਂ ਆ ਗਏ ਸੀ ਕੜਾਹੀ ਦਾ ਸਮਾਨ ਲੈਣ, ਇਹ ਆਏ ਸੀ ਅਸੀਂ ਵਿਸ਼ਵਕਰਮਾ।
ਐ ਟਰੈਕਟਰ ਨਹੀਂ ਲੰਘਦਾ ਇੱਥੇ, ਤਾਂ ਪੱਖਾ ਲੱਗਦਾ ਮਿੱਤਰੋ ਨਾਲ ਟਰੈਕਟਰ ਦੀ ਸਾਦਰੀ ਦੇ। ਹੁਣ ਦੇਖਦੇ ਆ ਕੀ ਜੁਗਾੜ ਕਰਕੇ ਵੀ ਲੰਘਾਈਏ, ਮੁਸ਼ਕਲ ਆ ਮਿੱਤਰੋ।
ਕੈਸੇ ਪਾਪਾ ਸਮਾਨ ਦਾ
ਇਹ ਬਾਏ ਕਰਕੇ ਉਹ ਕਰਨਾ ਪਊ।
ਲੈ ਫੇਰ ਪਾਈ ਮੜੇ ਆਪਾਂ ਜਿਹੜਾ ਸਮਾਨ ਆ ਪਹਿਲਾਂ ਉਹ ਕੱਢ ਲਾ, ਫੇਰ ਪਾ ਲਾਂਗੇ ਆਪਾਂ। ਲੈ ਫੇਰ ਪਾ ਲਾਂਗੇ।
ਓਏ ਤੇਲ ਵਾਲੀ ਆ ਤਾਂ ਹੁਣ ਗੈਸ ਵਾਲੀ ਲੈ ਜਾ, ਤੇਲ ਵਾਲੀ ਤਾਂ ਬਾਕੀ।
ਤੇਲ ਵਾਲੀ ਬਾਕੀ ਗੈਸ ਵਾਲੀ ਵੀ
ਚਾਹੀਦੀ ਆ, ਚਾਹੀਦੀ ਆ ਇੱਕ। ਆਪਾਂ ਸਮਾਨ ਕਢਾ ਰਹੇ ਹਾਂ ਮਿੱਤਰੋ ਸਾਰਾ। ਛੇ ਆ ਚੱਕ ਲੋ ਕੜਾਈਆਂ। ਹਾਂ ਹਾਂ ਲੈ ਜਾਓ ਜੀ, ਲੈ ਜਾਓ। ਦੇਗ ਵੀ ਮਿਲ ਗਈ ਫਿਰ ਮਿੱਤਰੋ ਖੁੱਲੀ ਬਾਬਾ ਜੀ ਨੇ। ਕਿਉਂ ਮੰਨਿਆ ਐ ਖਵਾਉਂਦੇ ਬਾਬੇ ਦੇਗ? ਨੰਗੂ ਨੰਗੂ ਆਓ ਲੱਗੂ ਮਗਰੋਂ ਲੱਗੂ, ਆਓ ਲੱਗੂ ਮਗਰੋਂ ਲੱਗੂ ਬਾਈ। ਉਹ
ਆ ਪੱਖਾ ਪਹਿਲਾਂ ਸਾਡੇ ਟਰੈਕਟਰ ਦੀ ਛਤਰੀ ਤੇ ਵੀ ਲੱਗਦਾ ਸੀ, ਹੁਣ ਆ ਟੈਂਪੂ ਦੇ ਵੀ। ਇਹ ਗਲਤ ਆ ਯਾਰ, ਇਹ ਅਸੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਜੀ, ਇਹ ਗਲਤ ਪਾਸੇ ਆ ਕੰਮ।
ਉਹ ਦੇਖ ਪਾਉਂਦੇ ਨੇ ਬਾਬੇ ਪੂਰੀ। ਟਰਾਲੀ ਬਾਜ਼ਾਰ 'ਚ ਬਹੁਤ ਔਖੀ ਹੈ ਮਿੱਤਰੋ ਲਾਉਣੀ ਬੈਗ। ਆਹ ਇਮਾਰਤ ਬਣ ਰਹੀ ਹੈ ਵਾ।
ਤਿੰਨ ਵਾਲੀ ਹੋ ਗਈ, ਇੱਕ ਇੱਕ ਵਾਲੀ ਹੋ ਗਈ,
ਇੱਕ ਡੀਜ਼ਲ ਹੋ ਗਈ।
ਠੀਕ ਹੈ, ਡੀਜ਼ਲ ਵਾਲੀ ਤਿੰਨ ਭੱਠੀਆਂ ਹੋ ਗਈਆਂ। ਆਹੋ ਜੀ, ਹੋ ਗਈਆਂ।
ਹਾਂ ਹੋ ਗਈਆਂ ਜੀ ਤਿੰਨ ਭੱਠੀਆਂ। ਕੱਢ ਲਿਆ। ਹਾਂ ਕੱਲੇ ਦੇਗੇ ਰਹਿ ਗਏ ਚਾਚਾ। ਹਾਂਜੀ ਉਹ ਕੱਢਣੇ ਜੀ ਦਸ ਢੱਕਣ ਜੇ ਦਸ ਦੇਗਾ।
ਪ੍ਰਾਂਤਾਂ ਦੀਆਂ
ਬਹੁਤ ਔਖਾ ਬਾਜ਼ਾਰ ਚ ਹਨਾ ਚਾਚਾ ਉਹ ਲਾਉਣਾ ਟਰੈਕਟਰ ਬੈਗ। ਹਾਂ ਡਿੱਕਾ ਕਿਤੇ ਮਗਲਾ। ਆਉਣ ਦੋ, ਆਉਣ ਦੋ।
ਇਹ ਨਹੀਂ ਕੋਈ ਆਪਾਂ ਨੂੰ ਉੱਪਰੀ ਗੱਲ ਸੀ। ਕਾਗਰ ਤੁਹਾਨੂੰ ਚੰਗਾ ਵਾਹ ਵਾਸਤਾ ਰਿਹਾ ਕਾਗਰ ਜਿਉਂਦੇ ਤੋਂ।
ਅੱਛਾ ਜੀ।
ਲਾ ਕੇ ਮੈਂ ਖੇਤ ਮੇਰੇ ਨਲਕਿਆਂ ਦਾ ਕੰਮ ਸੀ ਮੇਰਾ, ਮੇਰੇ ਨਲਕਾਂ ਵਾਲੀ ਵੇਰਵਾ ਪੈਂਦਾ, ਮੇਰਾ ਨਾਂ ਹੈ, ਜਾਣਦੇ ਬੱਚੇ ਬੱਚਾ ਸਾਰਾ।
ਅੱਛਾ ਜੀ। ਨਹੀਂ ਫਿਰ ਜ਼ਿੰਮੇਵਾਰੀ ਵੱਡੀ ਹੁੰਦੀ ਹੈ ਨਾ ਜੀ ਸਾਰੀ।
ਵੀਹ ਪੱਚੀ ਸਾਲ ਦਾ ਹੋਊਗਾ, ਵੀਹ ਪੱਚੀ ਸਾਲ ਬੰਦ ਹੋਏ ਨੂੰ ਨਲਕੇ ਖਤਮ ਹੋ ਗਏ।
ਅੱਛਾ ਜੀ, ਅੱਛਾ। ਤਾਂ ਕੋਈ ਮਿੱਤਰੋ ਮਿਲ ਚੁੱਕਿਆ ਸਮਾਨ, ਹੁਣ ਆਪਾਂ ਲੱਦਣਾ ਹੈ ਸਾਰਾ।
ਉਹ ਬਾਬੇ ਦੀ ਦੇਗ ਹੁੰਦੀ ਆ ਇਹ।
ਸਮਾਨ ਲੱਦ ਲਿਆ ਜੀ ਪੂਰਾ, ਧਰ ਲਿਆ ਮਿੱਤਰੋ। ਚਿਣ ਕੇ ਧਰਨਾ ਪੈਂਦਾ ਇਹ ਵੀ ਬਾਹਲੀ ਗੌਰ ਨਾਲ ਵੀ ਐਂ ਧਰੋ ਐਂ ਧਰੋ, ਰੋਟੇ ਡਾਲਾ ਖੋਲਣਾ ਪੈ ਗਿਆ। ਚੱਕੋ ਮਿੱਤਰੋ ਆ ਰੋਟੇ ਫੜਾ ਦੇ।
ਫੜੀ ਓਏ ਬਾਈ ਕਿਵੇਂ ਜਾਊ ਮੰਨੇ ਯਾਰ ਤੂੰ ਕਿਉਂ ਸਿੱਧੀ ਬਸ ਤੇ ਪਾਈ ਨੂੰ ਫੜਾ।
ਆ ਲੈ ਤਾਂ ਚੱਕ ਕੇ ਖੜ ਜਾ, ਚੱਲ ਤਾਂ ਚੱਕ ਕੇ ਚੱਕੋ ਵੀ ਮਿੱਤਰੋ। ਭੱਠੀਆਂ ਭੁੱਠੀਆਂ ਧਰੀਆਂ ਗਿਆ, ਦੇਗੇ ਰਹਿ ਗਏ। ਦੇਗੇ ਦਾ ਇੱਕ ਤਾਂ ਢੱਕਣ ਨਹੀਂ ਮਿਲਿਆ ਸਾਨੂੰ,
ਇੱਕ ਦਾ ਸਬਜ਼ੀ ਵੀ ਹੈ।
ਇੱਕ ਢੱਕਣ ਮਿਲਿਆ ਨਹੀਂ। ਚਾਰ ਕੜਸੀਆਂ।
ਠੀਕ ਹੈ, ਠੀਕ ਹੋ ਗਿਆ ਨਾ? ਆ ਜੇ ਇਸੇ ਨਾਲ ਦੇ ਲੈਣੀ ਇੱਕ ਹੋ ਗਈ ਆ, ਦੇਖੋ ਪਤੰਜਲੀ ਉਰੇ ਪਈ ਹੈ ਜੀ।
ਹਾਂਜੀ, ਇੱਕ ਮਜਿੱਕੀ ਕਰ ਲਾ। ਹਾਂ ਚੱਕ।
ਹੋ ਗਏ ਚਾਰ।
ਹਾਂਜੀ ਹਾਂ, ਚਾਰ ਕੜਸੀਆਂ ਹੋ ਗਿਆ ਮਿੱਤਰੋ, ਸੌ ਗਲਾਸ ਹੋ ਗਿਆ ਮਿੱਤਰੋ, ਸੌ ਥਾਲ, ਸੌ ਚਮਚਾ, ਚਾਰ ਕੜਸੀਆਂ, ਠੀਕ ਹੈ ਨਾ?
ਆ ਮੰਨ ਆਹ
ਦਸ ਟੱਬ, ਦਸ ਢੱਕਣ। ਹਾਂ,
ਆ ਹੱਥ ਪਵਾਓ ਇੱਥੇ ਫਿਰ ਧਰਮ।
ਚੜ ਜਾਣ ਦੇਣਾ ਇਹਨੂੰ। ਸੌ ਗਲਾਸ, ਸਾਰਾ ਕੰਮ ਓਕੇ ਰਿਪੋਰਟ ਹੋ ਚੁੱਕਿਆ।
ਜੱਗ ਚਾਰ ਪਰਾਂਤਾ ਚਾਰ ਹੋ ਗਈਆਂ। ਅੱਛਾ, ਚੱਕਰ ਤਾਂ ਨਹੀਂ ਚਾਹੀਦਾ ਕੋਈ ਉਹ
ਨਾ ਨਾ ਚੱਕਰ ਨਹੀਂ ਲਿਖਿਆ,
ਭਾਈ ਤੇ ਲਿਖਾਊ ਪਰਚੀ ਤੇ ਲਿਖ
ਚੱਕਰ ਨਹੀਂ ਹੈ ਤੁਹਾਡੇ। ਟੱਬ ਦਸ ਹੋ ਗਏ ਹਨਾ, ਤਵੀ ਇੱਕ ਹੋ ਗਈ, ਉਹ
ਹਾਂਜੀ
ਰੋਟੀ ਆਣੀ।
ਗੈਸ ਭੱਠੀ ਇੱਕ ਵੱਡੀ ਤਿੰਨ ਵਾਲੀ ਹੋ ਗਈ, ਇੱਕ ਇੱਕ
ਹਾਂ
ਹਾਂਜੀ
ਵਾਲੀ ਹੋ ਗਈ, ਦੋ ਭੱਠੀਆਂ ਹੋ ਗਈਆਂ ਹਨਾ।
ਹਾਂ ਹਾਂ ਜੀ, ਹਾਂ ਜੀ,
ਹਾਂ
ਇੱਕ ਡੀਜ਼ਲ ਵਾਲੀ ਆ ਦੇਖੋ ਆ,
ਇੱਕ ਡੀਜ਼ਲ।
ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ ਨਾ ਗੱਲ? ਆ ਢੋਲ ਭਾਂਡੇ ਵਾਲਾ ਹੋ ਗਿਆ, ਟੋਕਰੇ ਅੱਠ ਹੋ ਗਏ। ਕਰ ਲੈ ਫੋਟੋ ਭਾਈ ਦੀ।
ਚੱਕੋ ਮਿੱਤਰੋ, ਸੈਣ ਸੂਣ ਮਾਰਤੇ।
ਉਹ ਤਾਂ ਉਹ ਮੈਂ ਉਦੋਂ ਐਂ ਰੱਖ ਲਿਆ ਸੀ ਪੈਂਡਿੰਗ, ਮੈਂ ਕਿਹਾ ਆ ਗਿਆ ਮਹਿੰਦਰ ਸਿੰਘ, ਮਹਿੰਦਰ ਸਿੰਘ ਤੁਸੀਂ ਕਰਦੇ ਆ।
ਚੱਕੋ ਬਈ, ਇੱਥੋਂ ਚੱਕਿਆ ਮਿੱਤਰੋ ਸਮਾਨ ਫਿਰ ਸਾਰਾ ਆਪਾਂ। ਹਾਂ ਵੀ ਮਿੱਤਰੋ, ਫਿਰ ਲੈ ਕੇ ਭਾਂਡੇ ਆ ਚੁੱਕਿਆ ਘਰੇ। ਹਾਂਜੀ
ਵਾਹ, ਨਜ਼ਾਰਾ ਲਿਆ ਤਾ ਪ੍ਰੀਤ, ਨਜ਼ਾਰਾ ਲਿਆ ਤਾ
ਹਾਂ, ਆਈ ਲਿਆਉਣੇ ਵਰਤੀ ਆਪਾਂ ਤਾਂ ਇਹਦਾ ਬਣਸਾ ਜੀ।
ਬਣਸੇ ਦੇ ਗਲ ਫਤਾ ਹੋਈਆਂ ਹਲੇ।
ਇਹਦਾ ਯਾਰ ਨਜ਼ਾਰੇ ਲੈ- ਉਹ ਕਲੱਚ ਤਾਂ ਸਾਡਾ।
ਚਲੋ ਲਾਹੂ ਕਰਾਂ ਮੈਂ ਵੀ ਜਾ।
ਹਾਂ ਵੀ ਮਿੱਤਰੋ, ਜ਼ਿੰਮੇਵਾਰ ਬੰਦੇ ਫਿਰ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਭਾਂਡੇ ਲੈ ਕੇ ਆ ਚੁੱਕੇ ਹਾਂ ਅਸੀਂ। ਤੇ ਹੁਣ ਭਾਂ ਸਾਡੇ ਸੀਪੂ ਜੀ ਵੀ ਪਹੁੰਚ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਮਿੱਤਰੋ ਫਤਿਹ ਨਾਲ। ਚੱਕੋ ਬਣਸੇ, ਹੁਣ ਤੇਰੀ ਜ਼ਿੰਮੇਵਾਰੀ ਹੈ, ਤੂੰ ਉਦੋਂ ਦਾ ਖੜਾ ਰਿਹਾ ਬਣਸੇ। ਬਣਸੇ ਅੱਕ ਜੇ ਨਾ ਬਈ, ਇਹ ਆਪਦੀ ਜ਼ਿੰਮੇਵਾਰੀ ਹੁਣ ਨਿਭਾਉਂਦੇ ਨੇ, ਅਸੀਂ ਲੈ ਕੇ ਆਏ ਆ, ਲਾਉਣ ਦੀ ਡਿਊਟੀ ਇਹਨਾਂ ਦੀ ਹੈ। ਗਿਣਵੇਂ ਮਿੰਟਾਂ 'ਚ ਟਰਾਲੀ ਖਾਲੀ ਕਰਤੀ ਮਿੱਤਰੋ, ਗਿਣਵੇਂ ਮਿੰਟਾਂ 'ਚ। ਇਹ ਬਹੁਤ ਭਾਰੀ ਨੇ ਮਿੱਤਰੋ, ਇਹਦਾ ਕੱਲਾ ਕੱਲਾ ਹੀ ਮਸਾਂ ਲੋਟ ਆਊ। ਉਹ ਦੇਖੋ, ਇਹਦਾ ਦੋ ਜਾਣਿਆਂ ਤੋਂ ਚੱਕਿਆ ਜਾਊ ਕੱਲਾ। ਚੱਕੋ ਮਿੱਤਰੋ, ਫਤਿਹ ਆ ਕੰਮ ਬਾਈ, ਫਤਿਹ ਆ ਬਾਈ, ਫਤਿਹ ਫਤਿਹ ਕੰਮ।
ਜਿਉਂਦਾ ਬਾਹਰ ਹੈ ਪ੍ਰੀਤ।